क्या बोल रहे हो? इतना बदतमीजी कर रहे हो क्या? क्या बदतमीजी, बदतमीजी, क्या?
ਤੇ ਭਾਜਪਾ ਦੇ ਇੱਕ ਵਿਧਾਇਕ ਨੇ ਆਰਮੀ ਜਵਾਨਾਂ ਨੂੰ ਨਾ ਸਿਰਫ ਗਾਲਾਂ ਕੱਢੀਆਂ, ਸਗੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਨੇ। ਆਰਮੀ ਜਵਾਨ ਨੇ ਇਸ ਵਿਧਾਇਕ ਨੂੰ I card ਦਿਖਾਉਣ ਲਈ ਕਿਹਾ ਸੀ, ਜਿਸ ਤੋਂ ਬਾਅਦ ਵਿਧਾਇਕ ਭੜਕ ਉੱਠਿਆ ਤੇ ਆਰਮੀ ਜਵਾਨਾਂ ਨੂੰ ਧਮਕੀਆਂ ਦੇਣ ਲੱਗਿਆ, ਜਿਸ ਦੀ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਵਿਧਾਇਕ ਆਰਮੀ ਜਵਾਨ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਹੱਥ ਚੁੱਕਣ ਦੀ ਕੋਸ਼ਿਸ਼ ਵੀ ਆਰਮੀ ਜਵਾਨ ਤੇ ਇਸ ਵਿਧਾਇਕ ਵੱਲੋਂ ਕੀਤੀ ਗਈ ਹੈ, ਪਰ ਆਰਮੀ ਜਵਾਨ ਨੇ ਸਮਝਦਾਰੀ ਦਿਖਾਈ ਅਤੇ ਉਹ ਪਿੱਛੇ ਹਟ ਗਏ। ਇਹ ਪੂਰਾ ਮਾਮਲਾ ਇੱਕ ਪੋਲਿੰਗ ਬੂਥ ਤੇ ਵਾਪਰਿਆ, ਜਿੱਥੇ ਕਿ VOTING ਪ੍ਰਕਿਰਿਆ ਚਾਲੂ ਸੀ ਅਤੇ ਵਿਧਾਇਕ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਪੋਲਿੰਗ ਬੂਥ 'ਚ ਆ ਵੜੇ, ਜਿੱਥੇ ਕਿ ਜਦੋਂ ਆਰਮੀ ਜਵਾਨ ਨੇ ਇਸ ਵਿਧਾਇਕ ਨੂੰ I card ਦਿਖਾਉਣ ਲਈ ਕਿਹਾ ਤਾਂ ਇਹ ਵਿਧਾਇਕ ਭੜਕ ਉੱਠੇ ਅਤੇ ਆਰਮੀ ਜਵਾਨ ਤੇ ਹੀ ਲੋਹਾ ਲਾਖਾ ਹੁੰਦੇ ਨਜ਼ਰ ਆਏ। ਦਰਅਸਲ ਇਹ ਤਸਵੀਰਾਂ ਰਾਜਸਥਾਨ ਦੇ ਸ਼ੇਰਗੜ੍ਹ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ੇਰਗੜ੍ਹ ਇਲਾਕੇ ਤੋਂ ਵਿਧਾਇਕ ਬਾਬੂ ਸਿੰਘ ਰਾਠੌੜ ਨੇ ਆਰਮੀ ਜਵਾਨਾਂ ਨੂੰ ਧਮਕੀਆਂ ਦਿੱਤੀਆਂ ਨੇ। ਸਿਰਫ ਇੰਨਾ ਹੀ ਨਹੀਂ, ਇਸ ਤੋਂ ਬਾਅਦ ਵਿਧਾਇਕ ਪੋਲਿੰਗ ਬੂਥ ਦੇ ਅੰਦਰ ਜਾ ਵੜੇ ਅਤੇ ਅੰਦਰ VOTING ਪ੍ਰਕਿਰਿਆ ਕਰਵਾ ਰਹੇ ਮੁਲਾਜ਼ਮਾਂ ਨਾਲ ਵੀ ਬਦਸਲੂਕੀ ਕੀਤੀ। ਹਾਲਾਂਕਿ ਅਧਿਕਾਰੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬਾਬੂ ਸਿੰਘ ਦਾ ਗੁੱਸਾ ਸੱਤਵੇਂ ਆਸਮਾਨ ਤੇ ਸੀ ਅਤੇ ਉਹ ਪੋਲਿੰਗ ਬੂਥ ਦੇ ਅੰਦਰ ਜਾ ਵੜੇ ਅਤੇ ਅਧਿਕਾਰੀਆਂ ਨਾਲ ਵੀ ਬਦਸਲੂਕੀ ਕੀਤੀ। ਹਾਲਾਂਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਬਾਬੂ ਸਿੰਘ ਰਾਠੌੜ ਨਾ ਰੁਕੇ ਅਤੇ ਆਪਣੀ ਗੁੰਡਾਗਰਦੀ ਇਸੇ ਤਰ੍ਹਾਂ ਜਾਰੀ ਰੱਖੀ।
बारह बारह बारह। क्या बोलिए? आवाज नहीं सर। क्या बोल रहे हो? इतना बदतमीजी कर रहे हो क्या? क्या बदतमीजी, क्या?
ਤਾਂ ਦੱਸ ਦਈਏ ਕਿ ਦੇਸ਼ ਭਰ ਵਿੱਚ VOTING ਪ੍ਰਕਿਰਿਆ ਜਾਰੀ ਹੈ ਅਤੇ ਰਾਜਸਥਾਨ ਵਿੱਚ ਵੀ ਇਹ VOTING ਕਰਵਾਈ ਜਾ ਰਹੀ ਹੈ, ਜਿੱਥੇ ਕਿ ਭਾਜਪਾ ਵਿਧਾਇਕ ਨੇ ਸ਼ਰੇਆਮ ਗੁੰਡਾਗਰਦੀ ਕੀਤੀ। ਭਾਜਪਾ ਵਿਧਾਇਕ ਆਪਣੇ ਕਰੀਬ ਵੀਹ ਪੱਚੀ ਸਾਥੀਆਂ ਨੂੰ ਨਾਲ ਲੈ ਕੇ ਪੋਲਿੰਗ ਬੂਥ ਤੇ ਆ ਵੜਿਆ, ਜਿਸ ਤੋਂ ਬਾਅਦ ਜਦੋਂ ਆਰਮੀ ਦੇ ਜਵਾਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਭਾਜਪਾ ਵਿਧਾਇਕ ਨੇ ਸ਼ਰੇਆਮ ਗੁੰਡਾਗਰਦੀ ਦਿਖਾਉਂਦਿਆਂ ਪਹਿਲਾਂ ਆਰਮੀ ਜਵਾਨ ਤੇ ਹਮਲਾ ਕੀਤਾ ਅਤੇ ਫਿਰ ਪੋਲਿੰਗ ਬੂਥ ਦੇ ਅੰਦਰ ਅਧਿਕਾਰੀਆਂ ਨਾਲ ਵੀ ਬਦਸਲੂਕੀ ਕੀਤੀ। ਉਧਰ ਲੋਕਾਂ ਦਾ ਗੁੱਸਾ ਵੀ ਇਸ ਵੀਡੀਓ ਨੂੰ ਦੇਖ ਕੇ ਭੜਕ ਉੱਠਿਆ ਹੈ ਅਤੇ ਲੋਕ ਇਸ ਨੂੰ ਸੈਨਾ ਦਾ ਅਤੇ ਭਾਰਤ ਦੇਸ਼ ਦਾ ਅਪਮਾਨ ਦੱਸ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਤੇ ਕੋਈ ਵੀ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ। Bureau report, Central Punjab T V.